ਇਸ ਮੌਕੇ ਤੇ ਲਿਖਿਆ ਹੋਇਆ ਗੀਤ, ਜਿਹੜਾ ਮੈਂ 2 ਦਿਨ ਪਹਿਲਾਂ ਹੀ ਲਿਖਿਆ, ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ। ਇੱਕ ਇੱਕ ਬੱਚਾ ਇਸ ਗੀਤ ਨੂੰ ਧਿਆਨ ਨਾਲ ਸੁਣਿਓ, ਇਹ ਤੁਹਾਡੇ ਲਈ ਸੁਨੇਹਾ ਹੈ, ਇੱਕ ਮਾਂ ਦਾ ਤਰਲਾ ਹੈ। ਸੁਣ ਲੋ ਵੇ ਬੱਚਿਓ ਮੇਰਿਓ, ਤੁਹਾਡੀ ਅੰਮੜੀ ਕਰੇ ਪੁਕਾਰ ਵੇ। ਮੇਰੀ ਇੱਕ ਇੱਕ ਗੱਲ ਕੰਨ ਖੋਲ ਸੁਣੋ, ਹੱਥ ਬੰਨ ਕੇ ਲਾਵਾਂ ਗੁਹਾਰ ਵੇ। ਵੇ ਜ਼ਹਿਰਾਂ ਪੀਵਣ ਵਾਲਿਓ, ਮੈਂ ਤੁਸੀਂ ਦੁੱਧ ਮੱਖਣਾ ਨਾਲ ਪਾਲੇ। ਪੁੱਤਰੋ ਵੇ ਤੁਹਾਡੇ ਚਿੱਟੇ ਨੇ, ਕਰਤੇ ਲੇਖ ਮੱਥੇ ਦੇ ਕਾਲੇ। ਪੁੱਤੋ ਵੇ ਤੁਹਾਡੇ ਚਿੱਟੇ ਨੇ, ਕਰਤੇ ਲੇਖ ਮੱਥੇ ਦੇ ਕਾਲੇ। ਮੇਰੀ ਲਾਸ਼ ਨੂੰ ਲਾਂਬੂ ਲਾ ਦਿਓ ਵੇ, ਨਹੀਂ ਰਹਿਣਾ ਦਿਲ ਤੇ ਭਾਰ ਵੇ। ਲਾ ਕੇ ਕਰਜ਼ਾ ਮੇਰਾ ਜਾਇਓ ਵੇ, ਨਾ ਛੱਡ ਕੇ ਜਾਇਓ ਉਧਾਰ ਵੇ। ਲਾ ਕੇ ਕਰਜ਼ਾ ਮੇਰਾ ਜਾਇਓ ਵੇ, ਨਾ ਛੱਡ ਕੇ ਜਾਇਓ ਉਧਾਰ ਵੇ। ਪੁੱਤੋ ਵੇ ਰੰਗਲੀ ਦੁਨੀਆ ਚੋਂ ਕਿਉਂ ਜਾਣ ਨੂੰ ਉਹ ਕਾਲੇ। ਪੁੱਤਰੋ ਵੇ ਰੰਗਲੀ ਦੁਨੀਆ ਚੋਂ ਕਿਉਂ ਭੱਜਣ ਨੂੰ ਉਹ ਕਾਲੇ। ਬਾਵਿਓ ਵੇ ਤੁਹਾਡੇ ਚਿੱਟੇ ਨੇ, ਕਰਤੇ ਲੇਖ ਮੱਥੇ ਦੇ ਕਾਲੇ। ਤੁਸੀਂ ਢੋਲੇ ਜਿੰਦੂਏ ਗਾਉਂਦੇ ਵੇ, ਤੁਸੀਂ ਢੋਲੇ ਜਿੰਦੂਏ ਗਾਉਂਦੇ ਵੇ, ਕਿਉਂ ਰਾਹ ਸਿਵਿਆਂ ਦੇ ਪੈ ਗਏ। ਮਾਂ ਚੂਰੀ ਕੁੱਟ ਕੇ ਬੈਠੀ ਐ, ਕਾਂ ਠੁੰਗਾ ਮਾਰ ਕੇ ਲੈ ਗਏ ਵੇ। ਮਾਂ ਚੂਰੀ ਕੁੱਟ ਕੇ ਬੈਠੀ ਐ, ਕਾਂ ਠੁੰਗਾ ਮਾਰ ਕੇ ਲੈ ਗਏ। ਤੁਹਾਡੇ ਬਿਨਾਂ ਵੀ ਜੀ ਕੇ ਕੀ ਕਰਨਾ, ਤੁਹਾਡੇ ਬਿਨਾਂ ਵੀ ਜੀ ਕੇ ਕੀ ਕਰਨਾ, ਮੈਨੂੰ ਵੀ ਲੈ ਜਾਂਦੇ ਨਾਲੇ।
ਬੁੱਗਿਓ ਵੇ ਤੁਹਾਡੇ ਚਿੱਟੇ ਨੇ, ਕਰਤੇ ਲੇਖ ਮੱਥੇ ਦੇ ਕਾਲੇ। ਰਾਜੋ ਵੇ ਤੁਹਾਡੇ ਚਿੱਟੇ ਨੇ, ਕਰਤੇ ਲੇਖ ਮੱਥੇ ਦੇ ਕਾਲੇ। ਤੁਹਾਨੂੰ ਸਿਹਰੇ ਬੰਨ੍ਹ ਵਿਆਹੁਣਾ ਸੀ, ਘਰ ਰਤਾ ਡੋਲਾ ਲਿਆਉਣਾ ਸੀ। ਤੁਹਾਨੂੰ ਸਿਹਰੇ ਬੰਨ੍ਹ ਵਿਆਹੁਣਾ ਸੀ, ਘਰ ਰਤਾ ਡੋਲਾ ਲਿਆਉਣਾ ਸੀ। ਬਾਪੂ ਮੋੜ ਤੇ ਬੈਠਾ ਝੂਰੇ ਵੇ, ਜਿਹਦੇ ਰਹਿ ਗਏ ਚਾਅ ਅਧੂਰੇ ਵੇ। ਉਹ ਅੱਖੋਂ ਅੰਨ੍ਹਾ ਹੋ ਗਿਆ ਏ, ਉਹ ਅੱਖੋਂ ਅੰਨ੍ਹਾ ਹੋ ਗਿਆ ਏ, ਉਹਨੇ ਰੋ ਰੋ ਦੀਦੇ ਗਾਲੇ। ਬਾਵਿਓ ਵੇ ਤੁਹਾਡੇ ਚਿੱਟੇ ਨੇ, ਕਰਤੇ ਲੇਖ ਮੱਥੇ ਦੇ ਕਾਲੇ। ਬੁੱਗਿਓ ਵੇ ਤੁਹਾਡੇ ਚਿੱਟੇ ਨੇ, ਕਰਤੇ ਲੇਖ ਮੱਥੇ ਦੇ ਕਾਲੇ। ਬਾਪੂ ਮੋੜ ਤੇ ਬੈਠਾ ਝੂਰੇ ਵੇ, ਜਿਹਦੇ ਰਹਿ ਗਏ ਚਾਅ ਅਧੂਰੇ ਵੇ। ਉਹ ਅੱਖੋਂ ਅੰਨ੍ਹਾ ਹੋ ਗਿਆ ਏ, ਉਹਨੇ ਰੋ ਰੋ ਦੀਦੇ ਗਾਲੇ। ਸੋਹਣਿਓ ਵੇ ਤੁਹਾਡੇ ਚਿੱਟੇ ਨੇ, ਕਰਤੇ ਲੇਖ ਮੱਥੇ ਦੇ ਕਾਲੇ। ਬਾਵਿਓ ਵੇ ਤੁਹਾਡੇ ਚਿੱਟੇ ਨੇ, ਕਰਤੇ ਲੇਖ ਮੱਥੇ ਦੇ ਕਾਲੇ, ਕਰਤੇ ਲੇਖ ਮੱਥੇ ਦੇ ਕਾਲੇ। ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ Mohini Toor ਜੀ ਦਾ, ਤੁਸੀਂ ਸਾਡੇ ਲਈ ਸਮਾਂ ਕੱਢਿਆ। ਵੈਸੇ ਤਾਂ ਸਾਡੇ ਮੰਚ ਦੀ ਜਿੰਦ ਜਾਨ ਨੇ, ਸਾਡੇ ਮੰਚ ਦੇ ਨਾਲ ਹੀ ਨੇ ਇਹ। ਤੁਹਾਨੂੰ ਕਿੱਦਾਂ ਦਾ ਲੱਗਿਆ ਬੱਚਿਓ ਗੀਤ? ਤਾੜੀ ਮਾਰ ਕੇ ਦੱਸੋ ਐ ਸਾਨੂੰ।